ਪ੍ਰਸਿੱਧ ਸੁਦਾਗਰ ਭਾਈ ਮੱਖਣ ਸ਼ਾਹ ਲੁਬਾਣਾ ਉਸ ਜਗ੍ਹਾ ਤੇ ਪਹੁੰਚਿਆ ਜਿੱਥੇ 22 ਗੁਰੂ ਬੈਠੇ ਸਨ। ਮੱਖਣ ਸ਼ਾਹ ਲੁਬਾਣਾ ਬਹੁਤ ਹੀ ਸੂਝਵਾਨ, ਸਮਝਦਾਰ ਵਿਅਕਤੀ ਸੀ। ਜਦੋਂ ਮੱਖਣ ਸ਼ਾਹ ਲੁਬਾਣਾ 22 ਗੁਰੂ ਡੰਮ ਦੇਖਦਾ ਹੈ, ਤਾਂ ਉਸ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈ ਕਿ ਗੁਰੂ ਤਾਂ ਇੱਕ ਹੁੰਦਾ ਹੈ, ਇਹ ਤਾਂ 22 ਮੰਜੀਆਂ ਡਾਹ ਕੇ ਬੈਠੇ ਹੋਏ ਹਨ। ਮੱਖਣ ਸ਼ਾਹ ਲੁਬਾਣਾ ਮਨ ਦੇ ਵਿੱਚ ਵਿਚਾਰ ਕਰਦਾ ਹੈ ਕਿ ਅਸਲੀ ਗੁਰੂ ਕਿਹੜਾ ਹੈ, ਨਕਲੀ ਗੁਰੂ ਕਿਹੜਾ ਹੈ। ਮੱਖਣ ਸ਼ਾਹ ਲੁਬਾਣਾ ਨੇ ਪਛਾਣ ਕਰਨ ਵਾਸਤੇ ਪੰਜ ਪੰਜ ਮੋਹਰਾਂ ਰੱਖਣ ਦੀ ਵਿਉਂਤਬੰਦੀ ਕੀਤੀ। ਮਨ ਵਿੱਚ ਸੋਚਿਆ ਕਿ ਜਿਹੜਾ ਪੂਰਾ ਗੁਰੂ ਹੋਵੇਗਾ, ਮੰਗ ਕੇ 500 ਮੋਹਰਾਂ ਲੈ ਲਵੇਗਾ। ਪੰਜ ਪੰਜ ਮੋਹਰਾਂ ਰੱਖੀਆਂ ਉਸਨੇ ਗੁਰ ਚਰਨਾਂ ਵਿੱਚ ਜਾ ਕੇ। ਪੰਜ ਪੰਜ ਮੋਹਰਾਂ ਰੱਖੀਆਂ ਉਸਨੇ ਗੁਰ ਚਰਨਾਂ ਵਿੱਚ ਜਾ ਕੇ। ਮੱਖਣ ਸ਼ਾਹ ਲੁਬਾਣਾ ਨੇ ਕੀ ਦੇਖਿਆ? ਪੰਜ ਪੰਜ ਮੋਹਰਾਂ ਵੇਖ ਕੇ ਨਕਲੀ ਗੁਰੂ ਬਹੁਤ ਖੁਸ਼ ਹੋ ਰਹੇ ਹਨ, ਬੜੀਆਂ ਅਸੀਸਾਂ ਦੇ ਰਹੇ ਹਨ। ਪਰ ਮੱਖਣ ਸ਼ਾਹ ਲੁਬਾਣਾ ਮਨ ਦੇ ਵਿੱਚ ਸੋਚਦਾ ਹੈ ਕਿ ਇਹ ਪੂਰੇ ਗੁਰੂ ਨਹੀਂ ਹਨ।
ਮੱਖਣ ਸ਼ਾਹ ਲੁਬਾਣਾ ਨੂੰ ਪਤਾ ਲੱਗਦਾ ਹੈ। ਜਦੋਂ ਮੱਖਣ ਸ਼ਾਹ ਲੁਬਾਣਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਜਾਂਦਾ ਹੈ, ਤਾਂ ਕੀ ਕਰਦਾ ਹੈ ਮੱਖਣ ਸ਼ਾਹ ਲੁਬਾਣਾ? ਪੰਜ ਪੰਜ ਮੋਹਰਾਂ ਰੱਖੀਆਂ ਉਸਨੇ ਗੁਰ ਚਰਨਾਂ ਵਿੱਚ ਜਾ ਕੇ। ਪੰਜ ਪੰਜ ਮੋਹਰਾਂ ਰੱਖੀਆਂ ਉਸਨੇ ਗੁਰ ਚਰਨਾਂ ਵਿੱਚ ਜਾ ਕੇ। 500 ਸੁੱਖ ਕੇ ਪੰਜ ਚੜ੍ਹਾਉਣਾ, 500 ਸੁੱਖ ਕੇ ਪੰਜ ਚੜ੍ਹਾਉਣਾ, ਕਹਿੰਦੇ ਗੁਰੂ ਮੁਸਕਰਾ ਕੇ। 500 ਸੁੱਖ ਕੇ ਪੰਜ ਚੜ੍ਹਾਉਣਾ, ਕਹਿੰਦੇ ਗੁਰੂ ਮੁਸਕਰਾ ਕੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਦੁਨੀਆ ਦੇ ਵਾਲੀ ਵਾਰਸ, ਕੁੱਲ ਜਹਾਨ ਦੇ ਮਾਲਕ, ਦਿਲਾਂ ਦੀਆਂ ਜਾਣਨ ਵਾਲੇ ਮੱਖਣ ਸ਼ਾਹ ਲੁਬਾਣਾ ਨੂੰ ਕਹਿਣ ਲੱਗੇ, 500 ਮੋਹਰਾਂ ਸੁੱਖ ਕੇ ਪੰਜ ਮੋਹਰਾਂ ਚੜ੍ਹਾ ਰਿਹਾ ਹੈ, ਤੂੰ ਇਸ ਤਰ੍ਹਾਂ ਦਾ ਵਪਾਰ ਕਰਦਾ ਹੈ। ਕਹਿੰਦੇ ਹਨ ਪ੍ਰਸਿੱਧ ਸੁਦਾਗਰ ਭਾਈ ਮੱਖਣ ਸ਼ਾਹ ਲੁਬਾਣਾ ਨੂੰ ਪਤਾ ਲੱਗ ਗਿਆ ਕਿ ਜਿਸ ਗੁਰੂ ਸਾਹਿਬ ਜੀ ਨੇ ਮੇਰਾ ਜਹਾਜ਼ ਬੰਨੇ ਲਾਇਆ ਸੀ, ਉਹ ਇਹੀ ਗੁਰੂ ਹੈ। ਕਹਿੰਦੇ ਹਨ ਕਿ ਮੱਖਣ ਸ਼ਾਹ ਲੁਬਾਣਾ ਨੇ ਜਿਹੜੀ ਥੈਲੀ ਫੜੀ ਹੋਈ ਸੀ, ਉਸ ਵਿੱਚ 2600 ਸੋਨੇ ਦੀਆਂ ਮੋਹਰਾਂ ਸਨ, ਗੁਰੂ ਸਾਹਿਬ ਜੀ ਅੱਗੇ ਢੇਰੀ ਕਰ ਦਿੱਤੀਆਂ। ਕੋਠੇ ਤੇ ਚੜ੍ਹ ਗਿਆ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ, ਹੋਕਾ ਦੇਣਾ ਸ਼ੁਰੂ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਲੱਭਿਆ ਹੋਇਆ ਹੈ। ਆਪਣੇ ਗੁਰੂ ਦੀ ਪਛਾਣ ਕਰੋ। ਸਿੱਖਾਂ ਦਾ ਗੁਰੂ, ਸਮਰੱਥ ਗੁਰੂ, ਦਿਲਾਂ ਦੀਆਂ ਜਾਣਨ ਵਾਲਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ। ਗੁਰੂ ਦੇ ਸਿੱਖੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।